ਅੱਜ ਪੰਜਾਬ ਦੇ 2 ਲੱਖ ਮੁਲਾਜ਼ਮਾਂ ਨੂੰ ਜਿਸ ਗੱਲ ਦੀ ਉਡੀਕ ਸੀ 25 ਫਰਵਰੀ ਦੀ ਲਾਮਿਸਾਲ ਰੈਲੀ ਤੋਂ ਬਾਅਦ ਕਿ ਸਰਕਾਰ ਉਹਨਾਂ ਦੀ ਗੱਲ ਜ਼ਰੂਰ ਸੁਣੇਗੀ, ਅੱਜ ਸਾਡੀ ਪੰਜਾਬ ਭਵਨ ਵਿਖੇ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਦੀ ਮੀਟਿੰਗ ਸਾਡੇ ਤਿੰਨੇ ਕਨਵੀਨਰ ਔਰ ਚੌਥੇ ਕੋ ਕਨਵੀਨਰ ਦੇ ਅਗਵਾਈ ਹੇਠ ਹੋਈ, ਜਿਸ ਵਿੱਚ ਸਰਕਾਰ ਵੱਲੋਂ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਸ਼ਾਮਲ ਹੋਏ। ਸਰਕਾਰ ਦੀ ਜੋ ਪਿਛਲੀਆਂ ਮੀਟਿੰਗਾਂ ਦੇ ਵਿੱਚ ਟਾਲ ਮਟੋਲ ਦੀ ਨੀਤੀ ਸੀ, ਉਹ ਕੋਈ ਜਵਾਬ ਨਹੀਂ ਲੈ ਕੇ ਆਏ ਕਿ ਸਾਡੇ ਕੋਲ ਕਦੋਂ NPS ਕਟੌਤੀ ਬੰਦ ਹੋ ਰਹੀ, ਕਦੋਂ GPF ਖਾਤੇ ਸ਼ੁਰੂ ਹੋ ਰਹੇ, ਕਦੋਂ ਪੁਰਾਣੀ ਪੈਨਸ਼ਨ ਬਹਾਲ ਹੋ ਰਹੀ। ਉਹ ਕਹਿ ਰਹੇ ਸਨ ਕਿ ਵਿੱਤ ਮੰਤਰੀ ਜੀ ਬਜਟ ਬਣਾਉਣ ਵਿੱਚ ਰੁੱਝੇ ਆ। ਅਸੀਂ ਕਿਹਾ ਜੇ ਉੱਥੇ ਰੁੱਝੇ ਸੀ ਤਾਂ ਸਾਨੂੰ ਇਹ ਸਮਾਂ ਦੇਣ ਦੀ ਕੀ ਤੁਕ ਸੀ। ਸੋ ਕਹਿਣ ਦਾ ਭਾਵ ਮੈਂ ਸਮੂਹ NPS ਕਰਮਚਾਰੀਆਂ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਤੁਹਾਡੇ ਮੁੱਦਿਆਂ ਦੇ ਪ੍ਰਤੀ ਗੰਭੀਰ ਨਹੀਂ। ਉਹ 2 ਲੱਖ ਮੁਲਾਜ਼ਮਾਂ ਨਾਲ ਜਿਹੜੇ ਪੈਨਸ਼ਨ ਗਰੰਟੀ ਦਾ ਵਾਅਦਾ ਕਰਕੇ ਆਈ ਹੈ, ਅੱਜ ਉਹਨੂੰ ਭੁੱਲ ਚੁੱਕੀ ਹੈ। ਅੱਜ ਉਹਨੂੰ ਲੱਗਦਾ ਵੀ ਸੱਤਾ ਤੇ ਉਹਨੇ ਸਦਾ ਹੀ ਬਣੇ ਰਹਿਣਾ, ਇਸ ਕਰਕੇ ਉਹ ਹੋਰ ਮੁੱਦਿਆਂ ਤੇ ਧਿਆਨ ਦੇ ਰਹੀ ਹੈ, ਪੈਨਸ਼ਨ ਦੇ ਮੁੱਦੇ ਤੇ ਨਹੀਂ ਆ ਰਹੀ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਅੱਜ ਅਸੀਂ ਇਹ ਫੈਸਲਾ ਲੈ ਲਿਆ ਕਿ ਅਸੀਂ ਸੰਗਰੂਰ ਰੈਲੀ ਦੇ ਕੀਤੇ ਐਲਾਨ ਅਨੁਸਾਰ 11 ਮਾਰਚ ਨੂੰ ਸਮੂਹ NPS ਕਰਮਚਾਰੀ ਮਾਰਚ ਕਰਨਗੇ ਵਿਧਾਨ ਸਭਾ ਵੱਲ ਨੂੰ ਕਾਲੇ ਚੋਲੇ ਪਾ ਕੇ, ਕਿਉਂਕਿ ਇਹ ਸਾਡੇ ਲਈ ਭਵਿੱਖ ਵੀ ਸਾਡਾ ਕਾਲਾ, ਬੁਢਾਪਾ ਵੀ ਸਾਡਾ ਕਾਲਾ। ਸਾਡੇ ਆਉਣ ਵਾਲੇ ਦਿਨ ਜਿਹੜੇ ਹੈ ਇਹ ਸਰਕਾਰ ਨੇ ਅੰਧਕਾਰਮਈ ਕਰ ਦਿੱਤੇ ਹੈ, ਉਹਨੂੰ ਅਸੀਂ ਹੁਣ ਸੜਕਾਂ ਦੇ ਉੱਤੇ ਪ੍ਰਗਟ ਕਰਨ ਜਾ ਰਹੇ ਹਾਂ। 11 ਮਾਰਚ ਨੂੰ ਸਾਰੇ ਸਾਥੀਆਂ ਨੂੰ ਬੇਨਤੀ ਹੈ, ਬਿਨਾਂ ਕੋ ਆਨਾ ਬਹਾਨਾ ਲਾਏ ਇਹ ਸੱਦੇ ਤੇ ਸਾਰੇ ਜਾਣੇ ਜ਼ਰੂਰ ਪਹੁੰਚਿਓ, ਕਿਉਂਕਿ ਇਹ ਕਿਸੇ ਇੱਕ ਦੀ ਇਕੱਲੇ ਦੀ ਲੜਾਈ ਨਹੀਂ, ਇਹ ਪੰਜਾਬ ਦੇ 2 ਲੱਖ NPS ਕਰਮਚਾਰੀਆਂ ਦੀ ਲੜਾਈ ਹੈ। ਹੋ ਸਕਦਾ ਉਸ ਵਰਕਿੰਗ ਡੇ ਕਰਕੇ ਕਈ ਮੁਸ਼ਕਲਾਂ ਆਉਣ, ਪਰ ਹੁਣ ਤੈਅ ਉਹਨਾਂ ਨੇ ਕਰਨਾ ਕਿ ਇਹ ਉਹਨਾਂ ਨੇ ਭਵਿੱਖ ਵਿੱਚ ਜੇ ਸੁਖਾਵੇਂ ਦਿਨ ਬੁਢਾਪਾ ਗੁਜ਼ਾਰਨਾ ਤਾਂ ਫਿਰ ਇੰਨੀਆਂ ਕੁਰਬਾਨੀਆਂ ਇੱਕ ਅੱਧੀ ਛੁੱਟੀ ਦੀ ਕਰਨੀ ਪੈਣੀ ਹੈ। ਜੇ ਨਹੀਂ ਕਰ ਸਕਦੇ ਤਾਂ ਫਿਰ NPS ਜਿਹੜਾ ਭਵਿੱਖ ਹੈ, ਉਹ ਤਲਵਾਰ ਜਿਹੜੀ ਹੈ ਉਹ ਸਾਡੇ ਤੇ ਲਗਾਤਾਰ ਲਟਕ ਰਹੀ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ 11 ਮਾਰਚ ਨੂੰ ਜਿਹੜਾ ਏ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਦਾ ਜਿਹੜਾ ਵਿਧਾਨ ਸਭਾ ਵੱਲ ਨੂੰ ਕਾਲੇ ਚੋਲੇ ਪਾ ਕੇ, ਕਾਲੀਆਂ ਪੱਗਾਂ ਪਾ ਕੇ, ਕਾਲੇ ਝੱਗੇ ਪਾ ਕੇ ਜਿਹੜਾ ਏ ਉਹ ਰੋਸ ਮਾਰਚ ਕੀਤਾ ਜਾਣਾ, ਉਹਦਾ ਸਾਰੇ ਜਾਣੇ ਹਿੱਸਾ ਬਣੋ। ਧੰਨਵਾਦ। ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ।
ਹਾਂਜੀ, ਸਤਿੰਦਰਪਾਲ ਜੀ।
ਪੰਜਾਬ ਦੇ ਸੰਘਰਸ਼ੀਲ NPS ਮੁਲਾਜ਼ਮ ਸਾਥੀਓ, ਜਿਵੇਂ ਤੁਸੀਂ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਨੂੰ ਇੱਕ ਵੱਡਾ ਹੰਗਾਰਾ ਦਿੰਦੇ ਹੋਏ ਲਾ ਮਿਸਾਲ ਗਿਣਤੀ ਦੇ ਵਿੱਚ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ 'ਚ ਪਹੁੰਚੇ ਸੀ ਤੇ 3 ਘੰਟੇ ਰੈਲੀ ਕਰਨ ਤੋਂ ਬਾਅਦ ਇੱਕ ਵਿਸ਼ਾਲ ਮਾਰਚ ਦੇ ਰੂਪ ਦੇ ਵਿੱਚ ਤੁਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਕੋਈ ਅੱਧਾ ਪੌਣਾ ਘੰਟਾ ਉੱਥੇ ਪੁਲਿਸ ਦੀਆਂ ਰੋਕਾਂ ਤੇ ਜਿਸ ਤਰ੍ਹਾਂ ਦਾ ਉੱਥੇ ਆਪਦਾ ਜੋਸ਼ ਦਿਖਾਇਆ, ਜੋਸ਼ ਤੋਂ ਵੀ ਵੱਧ ਕੇ ਕਹੀਏ ਅਸਲ ਦੇ ਵਿੱਚ ਇਹ ਰੋਸ ਹੈ ਪੰਜਾਬ ਦੇ ਮੁਲਾਜ਼ਮਾਂ ਦਾ ਕਿ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਅੱਜ ਹਜੇ ਤੱਕ ਅਸੀਂ ਉਹੀ ਪੁਰਾਣੀ ਪੈਨਸ਼ਨ ਦੀ ਮੰਗ ਜਿਹੜੀ ਹੈਗੀ ਆ ਜਿਉਂ ਦੀ ਤਿਉਂ ਖੜ੍ਹੀ ਹੈ। ਤਾਂ ਉਸ ਰੋਸ ਦੇ ਕਾਰਨ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੇ ਮੀਟਿੰਗ ਮੰਗਣ ਦੇ ਬਾਵਜੂਦ ਇਨਕਾਰੀ ਹੋਣ ਦੇ ਕਾਰਨ ਤੁਸੀਂ ਉੱਥੇ ਆਪਣਾ ਉਹ ਦਿਖਾਇਆ, ਆਪਣਾ ਗੁੱਸਾ ਜ਼ਾਹਰ ਕੀਤਾ। ਉਹ ਗੁੱਸਾ ਜਿਹੜਾ ਹੈਗਾ ਤੁਸੀਂ ਹਜੇ ਆਪਦਾ ਬਣਾ ਕੇ ਰੱਖੋ, ਕਿਉਂਕਿ ਉਸ ਦਿਨ ਦੀ ਜਿਹੜੀ ਕੋਈ ਮੀਟਿੰਗ ਮਿਲੀ ਸੀ, ਅਸੀਂ ਉਸ ਮੀਟਿੰਗ ਤੋਂ ਕੋਈ ਇਹ ਨਹੀਂ ਸੀ ਕਿ ਆਪਾਂ ਉਸੇ ਦਿਨ ਕੋਈ ਬਹੁਤ ਮੋਰਚਾ ਜਿਹੜਾ ਹੈਗਾ ਕੋਈ ਆਸਵੰਦ ਹੋ ਗਿਆ ਸੀ ਕਿ ਪੁਰਾਣੀ ਪੈਨਸ਼ਨ ਲਾਗੂ ਹੋਣ ਜਾ ਰਹੀ ਹੈ, ਪਰ ਸਰਕਾਰ ਸਾਨੂੰ ਇਹ ਨਾ ਕਹੇ ਕੋਈ ਇਹ ਗੱਲਬਾਤ ਤੋਂ ਭੱਜ ਰਹੇ ਨੇ। ਅੱਜ ਮੀਟਿੰਗ 'ਚ ਆਏ, ਮੀਟਿੰਗ ਦੇ ਵਿੱਚ ਸਿਰਫ ਅਮਨ ਅਰੋੜਾ ਜੀ ਨੂੰ ਖਾਨਾ ਪੂਰਤੀ ਕਰਨ ਦੇ ਲਈ ਬਿਠਾਇਆ, ਜਿਨ੍ਹਾਂ ਕੋਲੇ ਨਾ ਕੋਈ ਜਾਣਕਾਰੀ ਸੀ, ਨਾ ਜਿਹੜੇ ਅਧਿਕਾਰੀ ਆਏ ਸੀ ਨਾ ਉਹਨਾਂ ਕੋਲੇ ਕੋਈ ਜਾਣਕਾਰੀ ਸੀ। ਉਹ ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਫੌਰੀ ਕੋਈ ਪੰਚਾਇਤ ਦਾ ਨਿਬੇੜਾ ਕਰਨਾ ਹੁੰਦਾ ਕਿਸੇ ਰੌਲੇ ਦਾ, ਕਦੇ ਫੋਨ ਕਰਕੇ ਉਹਨਾਂ ਨੇ ਅਜੋਏ ਸ਼ਰਮਾ ਜੀ ਨੂੰ ਜ਼ਰੂਰ ਪੁੱਛਿਆ ਗਾ, ਉਹਨਾਂ ਨੇ ਵੀ ਕੋਈ ਠੋਸ ਜਾਣਕਾਰੀ ਨਹੀਂ ਦਿੱਤੀ। ਇਸ ਕਰਕੇ ਹਜੇ ਇਸ ਮੋਰਚੇ ਦੀ ਲੜਾਈ ਲੰਮੀ ਹੈ। ਮੋਰਚੇ ਵੱਲੋਂ 4 ਤਰੀਕ ਨੂੰ ਆਪਣੇ ਆਪਣੀਆਂ ਧਿਰਾਂ ਦੇ ਨਾਲ ਜੁੜ ਕੇ ਉਹ ਜਿਹੜਾ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਮੋਰਚੇ ਦਾ ਸੱਦਾ ਦਿੱਤਾ ਹੋਇਆ ਚੰਡੀਗੜ੍ਹ ਰੈਲੀ ਕਰਕੇ ਜਿਹੜਾ ਵਿਧਾਨ ਸਭਾ ਦੇ ਦੌਰਾਨ, ਉਹਦੇ 'ਚ ਵੀ ਤੁਸੀਂ ਸ਼ਾਮਲ ਹੋਵੋ। ਤੇ ਇਸੇ ਤਰ੍ਹਾਂ ਜਿਹੜਾ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਦਾ 11 ਤਰੀਕ ਨੂੰ ਵਰਕਿੰਗ ਡੇ ਦੇ ਵਿੱਚ ਪ੍ਰੋਗਰਾਮ ਦਿੱਤਾ ਹੈ, ਕਾਲੇ ਚੋਲੇ ਪਾ ਕੇ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ, ਚਾਹੇ ਕਾਲੇ ਤੁਸੀਂ ਪੱਗਾਂ ਬੰਨ੍ਹ ਕੇ ਆਓ, ਆਪਦਾ ਰੋਸ ਜ਼ਾਹਰ ਕਰਨ ਦਾ ਵਿਧਾਨ ਸਭਾ ਸੈਸ਼ਨ ਦੇ ਦੌਰਾਨ, ਉਸ ਨੂੰ ਵੀ ਵੱਧ ਚੜ੍ਹ ਕੇ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਾਗੂ ਕਰੋ। ਇਹ ਵੇਲਾ ਸਾਡੀ ਏਕਤਾ ਨੂੰ ਤਕੜਾ ਕਰਨ ਦਾ, ਇਹ ਵੇਲਾ ਹੈ ਜਿਹੜਾ ਹੈਗਾ ਸਰਕਾਰ ਦੇ ਸਾਹਮਣੇ ਇੱਕ ਮਜ਼ਬੂਤ ਚੁਣੌਤੀ ਬਣ ਕੇ ਉੱਭਰਨ ਦਾ।
ਹਾਂਜੀ, ਜਤਿੰਦਰਪਾਲ ਗੁਰਜੰਟ ਜੀ।
ਹਾਂਜੀ ਸਾਥੀ ਜੀ, ਜਿਸ ਤਰ੍ਹਾਂ ਸਾਥੀਆਂ ਨੇ ਦੱਸਿਆ ਪਹਿਲਾਂ ਬਈ ਜਿਹੜੀ ਮੀਟਿੰਗ ਆ ਬਿਲਕੁਲ ਬੇਸਿੱਟਾ ਰਹੀ ਆ, ਠੀਕ ਹੈ। ਉਹਦੇ ਸਬੰਧ ਦੇ ਵਿੱਚ ਜਿਵੇਂ ਆਪਾਂ 25 ਵਾਲੀ ਰੈਲੀ ਦੇ ਵਿੱਚ ਫੈਸਲਾ ਹੀ ਕੀਤਾ ਸੀ, ਜੇ ਸਰਕਾਰ ਆਪਦੀ ਗੱਲ ਤੋਂ ਭੱਜੂਗੀ ਤਾਂ ਵਿਧਾਨ ਸਭਾ ਸੈਸ਼ਨ ਆ ਜਿਹੜਾ ਕੋਈ ਬਹੁਤੀ ਦੂਰ ਨਹੀਂ, ਉੱਥੇ ਸਰਕਾਰ ਨੂੰ ਘੇਰਾਂਗੇ। ਉੱਥੇ ਅਸੀਂ ਸਾਂਝੀ ਸਮਝ ਬਣਾ ਕੇ 11 ਤਰੀਕ ਨੂੰ ਆ ਜਿਹੜਾ ਬਲੈਕ ਡੇ ਵੀ ਆਪਾਂ ਕਹਿ ਸਕਦੇ ਹਾਂ, ਆਪਾਂ ਇਸ ਸਰਕਾਰ ਦੇ ਵਿਰੁੱਧ ਮਨਾਉਣਾ ਇੱਕ ਤਰ੍ਹਾਂ ਢੰਗ ਦੇ ਨਾਲ, ਕਿਉਂਕਿ ਸਰਕਾਰ ਆ ਜਿਹੜੀ ਉਸ ਗੱਲ ਤੇ ਨਹੀਂ ਆ ਰਹੀ। ਜਿਸ ਤਰ੍ਹਾਂ ਪਿਛਲੀਆਂ ਮੀਟਿੰਗਾਂ ਹੋਈਆਂ, ਸਥਿਤੀ ਆ ਜਿਹੜੀ ਜਿਉਂ ਦੀ ਤਿਉਂ ਉਸੇ ਤਰ੍ਹਾਂ ਬਰਕਰਾਰ ਆ। ਇਸ ਤਰ੍ਹਾਂ ਜਿਸ ਤਰ੍ਹਾਂ ਜਦ ਸਾਥੀ ਜੀ ਨੇ ਪਹਿਲਾਂ ਵੀ ਦੱਸਿਆ ਹੋਇਆ ਵੀ ਭਾਵੇਂ ਉਹ ਵਰਕਿੰਗ ਡੇ ਹੈ, ਜੇ ਤੁਸੀਂ ਆਪਦੀ ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਕਰਨੀ ਹੈ ਤਾਂ ਕੋਈ ਛੁੱਟੀਆਂ ਵਗੈਰਾ ਜਾਂ ਕੋਈ ਹੋਰ ਕੋਈ ਵਿਆਹ, ਕੋਈ ਸ਼ਾਦੀਆਂ, ਇਹਨਾਂ ਨੂੰ ਪਿੱਛੇ ਸੱਟ ਕੇ ਆਪਦੇ ਬੁਢਾਪੇ ਨੂੰ ਸੁਰੱਖਿਅਤ ਕਰਨਾ, ਆਪਦੀ ਬੁਢਾਪੇ ਦੀ ਡਗੋਰੀ ਨੂੰ ਬਚਾਉਣਾ, ਤਾਂ 11 ਤਰੀਕ ਨੂੰ।